ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਜਿਹੜੀ ਯੂਨੀਵਰਸਿਟੀ ਗ੍ਰਾਂਟਸ ਗ੍ਰਾਂਟਸ ਕਮਿਸ਼ਨ ਹੈ, ਯੂ ਜੀ ਸੀ ਕਹਿੰਦੇ ਆ ਜਿਹਨੂੰ ਆਪਾਂ, ਜਿਹੜੀ ਸਾਰੇ ਦੇਸ਼ ਦੇ ਵਿੱਚ ਉਚੇਰੀ ਸਿੱਖਿਆ ਦੇ ਬਾਰੇ 'ਚ ਉਹਦਾ ਇੱਕ ਕਿਸਮ ਦਾ ਰੈਗੂਲੇਸ਼ਨ ਦਾ ਕੰਮ ਕਰਦੀ ਹੈ, ਉਸ ਨੇ ਇੱਕ ਨਵੇਂ ਰੈਗੂਲੇਸ਼ਨ ਦਾ ਡਰਾਫਟ ਹੈ ਜਿਹੜਾ ਉਹ ਤਿਆਰ ਕੀਤਾ ਹੈ, ਜਿਹਦੇ ਮੁਤਾਬਕ ਜਿਹੜੇ ਵਾਈਸ ਚਾਂਸਲਰ ਨੇ ਸਾਰੇ ਦੇਸ਼ ਦੇ ਵਿੱਚ, ਉਹਨਾਂ ਵਾਈਸ ਚਾਂਸਲਰਾਂ ਨੂੰ ਲਾਉਣ ਲਈ ਜਿਹੜੇ ਚਾਂਸਲਰ ਹੋਣਗੇ, ਜਿਹੜੇ ਕਿ ਬਹੁਤੀਆਂ ਥਾਵਾਂ ਦੇ ਉੱਤੇ ਗਵਰਨਰ ਨੇ, ਉਹ ਚਾਂਸਲਰ ਇੱਕ ਤਿੰਨ ਮੈਂਬਰੀ ਕਮੇਟੀ ਬਣਾਇਆ ਕਰਨਗੇ। ਉਹ ਸਰਚ ਕਮੇਟੀ ਜਿਹੜੇ ਬੰਦਿਆਂ ਦੇ ਨਾਂ ਦੱਸੂਗੀ, ਉਹਨਾਂ ਵਿੱਚੋਂ ਉਹ ਗਵਰਨਰ ਲਾ ਸਕੂਗੀ। ਉਹਦੇ ਨਾਲ ਜਿਹੜੀ ਸੂਬਿਆਂ ਦੇ ਕੋਲ ਅਧਿਕਾਰ ਨੇ, ਜਿਹੜੇ ਸੂਬਿਆਂ ਦੀਆਂ ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਾਈਸ ਚਾਂਸਲਰ ਲਾਉਣ ਦੇ ਜਿਹੜੇ ਅਧਿਕਾਰ ਨੇ, ਉਹ ਖੋਹ ਕੇ ਉਹ ਚਾਂਸਲਰਾਂ ਨੂੰ ਦਿੱਤੇ ਜਾ ਰਹੇ ਹੈ ਤੇ ਚਾਂਸਲਰ ਗਵਰਨਰ ਨੇ ਤੇ ਜਾਣੀ ਕਿ ਕੇਂਦਰੀ ਸਰਕਾਰ ਦੇ ਹੈ। ਸੋ ਵਿੱਦਿਆ ਦੇ ਉੱਤੇ ਆਪਣੀ ਤਾਕਤ ਜਿਹੜੀ ਮਜ਼ਬੂਤ ਹੈ ਉਹਨੂੰ, ਆਪਣੀ ਜਿਹੜੀ ਪਕੜ ਹੈ ਉਹਨੂੰ ਹੋਰ ਮਜ਼ਬੂਤ ਕਰਿਆ ਜਾ ਰਿਹਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਵੀ ਇੱਕ ਦੋ ਵਾਈਸ ਚਾਂਸਲਰਾਂ ਦੇ ਉੱਤੇ ਇੱਥੋਂ ਦੇ ਗਵਰਨਰ ਨੇ ਅੜਿੱਕੇ ਡਾਹੇ ਸੀਗੇ। ਕੇਰਲਾ ਦੇ ਵਿੱਚ ਵੀ, ਤਾਮਿਲਨਾਡੂ ਦੇ ਵਿੱਚ ਵੀ, ਬੰਗਾਲ ਦੇ ਵਿੱਚ ਵੀ ਇਸ ਤਰ੍ਹਾਂ ਦੇ ਪੰਗੇ ਪਏ ਸੀ। ਪੰਜਾਬ ਤੇ ਕੇਰਲਾ ਨੇ ਤਾਂ ਕਾਨੂੰਨ ਹੀ ਪਾਸ ਕਰ ਦਿੱਤਾ ਸੀ ਵੀ ਅਸੀਂ ਯੂਨੀਵਰਸਿਟੀਆਂ ਦੇ ਜਿਹੜੇ ਚਾਂਸਲਰ ਨੇ ਉਹ ਗਵਰਨਰ ਨੂੰ ਹਟਾ ਕੇ, ਪੰਜਾਬ ਦੇ ਵਿੱਚ ਤਾਂ ਮੁੱਖ ਮੰਤਰੀ ਬਣਾਤਾ ਸੀ ਤੇ ਉੱਥੇ ਉਹਨਾਂ ਨੇ ਕਿਹਾ ਸੀ ਕੋਈ ਬਹੁਤ ਵੱਡਾ ਜਿਹੜਾ ਅਕੈਡਮੀਸ਼ੀਅਨ ਹੈ, ਜਿਹੜਾ ਸਿੱਖਿਆ ਦੇ ਵਿੱਚ ਬਹੁਤ ਵੱਡਾ ਜਿਹਦਾ ਨਾਮ ਹੈ, ਉਹਨੂੰ ਅਸੀਂ ਚਾਂਸਲਰ ਬਣਾਵਾਂਗੇ। ਸੋ ਉਸ ਗੱਲ ਨੂੰ ਹੁਣ ਹੋਰ ਅੱਗੇ ਤੋਰ ਦਿੱਤਾ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਨੇ। ਦੂਜੀ ਗੱਲ ਹੋਰ ਮਾੜੀ ਇਹ ਕੀਤੀ ਹੈ ਵੀ ਅੱਗੇ ਹੀ ਪਹਿਲਾਂ ਹੀ ਦੇਸ਼ ਦੇ ਵਿੱਚ ਜਿਹੜਾ ਜਿਹੜਾ ਠੇਕੇਦਾਰੀ ਸੰਬੰਧ ਪ੍ਰਬੰਧ ਹੈ ਉਹ ਬਹੁਤ ਜ਼ਿਆਦਾ ਹੈ। ਹਾਲਾਂਕਿ ਦੋ ਹਜ਼ਾਰ ਅਠਾਰਾਂ ਦੇ ਜਿਹੜੇ ਰੈਗੂਲੇਸ਼ਨ ਕਰੇ ਸੀ ਯੂ ਜੀ ਸੀ ਨੇ, ਉਹਦੇ ਵਿੱਚ ਕਿਹਾ ਸੀ ਵੀ ਜਿੰਨੀ ਕੁੱਲ ਉੱਥੇ ਟੀਚਰ ਲੱਗਣੇ ਹੈ ਉਹਨਾਂ 'ਚੋਂ ਦਸ ਪਰਸੈਂਟ ਤੋਂ ਜ਼ਿਆਦਾ ਪਾਰਟ ਟਾਈਮ ਜਿਹੜੇ ਕੰਟਰੈਕਟ 'ਤੇ ਨਾ ਰੱਖੇ ਜਾਣ, ਠੇਕੇ 'ਤੇ ਨਾ ਰੱਖੇ ਜਾਣ। ਹਾਲਾਂਕਿ ਇਹਦੀ ਉਲੰਘਣਾ ਤਾਂ ਬੜੀ ਵੱਡੀ ਪੱਧਰ 'ਤੇ ਹੋ ਰਹੀ ਹੈ। ਸਾਡੇ ਪੰਜਾਬ ਦੇ ਵਿੱਚ ਸਰਕਾਰੀ ਕਾਲਜਾਂ 'ਚ ਤਾਂ ਬਹੁਤੇ ਲੋਕ ਜਿਹੜੇ ਆ ਠੇਕੇ 'ਤੇ ਹੀ ਹੈ ਇੱਕ ਕਿਸਮ ਦੇ, ਅਤੇ ਜਿਨ੍ਹਾਂ ਦੀਆਂ ਪੱਕੀਆਂ ਸੇਵਾਵਾਂ ਹੈ ਨਹੀਂ ਗੀਆਂ, ਰੈਗੂਲਰ ਸੇਵਾਵਾਂ ਵੀ ਹੈ ਨਹੀਂ ਗੀਆਂ। ਸੋ ਉਹ ਉਹਨਾਂ ਨੇ ਹੁਣ ਉਹਦੀ ਹੱਦ ਹੀ ਚੱਕਤੀ ਵੀ ਜਾਣੀ ਉਹਦੇ ਬਾਰੇ ਚੁੱਪ ਹੀ ਕਰਕੇ ਵੀ ਜਿੰਨੇ ਮਰਜ਼ੀ ਰੱਖੋ, ਕੋਈ ਗੱਲ ਨਹੀਂ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਜਿਹੜੇ ਰੈਗੂਲੇਸ਼ਨ ਪਿਛਲੇ ਉੱਨੀ ਸੌ ਛਿਆਸੀ ਤੋਂ ਲੈ ਕੇ ਬਣ ਰਹੇ ਹੈ, ਇਹਨਾਂ ਦਾ ਨਾਂ ਹੁੰਦਾ maintenance of standards in higher education. ਭਾ ਭਾਰਤੀ ਜਿਹੜੀ ਉਚੇਰੀ ਸਿੱਖਿਆ ਹੈ ਉਹਦੇ 'ਚ ਸਟੈਂਡਰਡਸ ਨੂੰ ਕਿਵੇਂ ਬਰਕਰਾਰ ਰੱਖਿਆ ਜਾਵੇ ਉਹਦੇ ਲਈ ਹੈ ਇਹ, ਉਹਦੇ ਲਈ ਠੇਕਿਆਂ 'ਤੇ ਭਰਤੀ ਜਿਹੜੀ ਆ ਉਹ ਖੋਲ੍ਹੀ ਜਾ ਰਹੀ ਹੈ ਅਤੇ ਵਾਈਸ ਚਾਂਸਲਰ ਜਿਹੜੇ ਹੈ ਉਹ ਗਵਰਨਰਾਂ ਦੇ ਰਾਹੀਂ ਕੇਂਦਰ ਸਰਕਾਰ ਦੇ ਲਾਏ ਜਾ ਰਹੇ ਹੈ। ਇੱਕੋ ਗੱਲ ਚੰਗੀ ਕੀਤੀ ਹੈ ਕਿ ਵੀ ਜਿਹੜੇ ਏ ਪੀ ਆਈ ਸਕੋਰ ਜਿਹੜੇ ਦੋ ਹਜ਼ਾਰ ਛੇ ਦੀ ਨੋਟੀਫਿਕੇਸ਼ਨਾਂ ਤੋਂ ਬਾਅਦ ਦੋ ਹਜ਼ਾਰ ਨੌ ਦਸ ਤੋਂ ਲਾਗੂ ਹੋਏ ਹੋਏ ਸੀ, ਅਠਾਰਾਂ ਦੇ ਵਿੱਚ ਵੀ ਕਰੇ ਸੀਗੇ, ਉਹ ਜਿਹੜੇ ਹੈ ਏ ਪੀ ਆਈ ਸਕੋਰ ਖਤਮ ਕਰਨ ਦਾ ਇਹਨਾਂ ਨੇ ਫੈਸਲਾ ਕੀਤਾ ਹੈ।
ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਦੂਜਿਆਂ ਦੀਆਂ ਸੂਬਿਆਂ ਦੀਆਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਬਿਲਕੁਲ ਨਾ ਮੰਨਿਆ ਜਾਵੇ, ਰੱਦ ਕਰਿਆ ਜਾਵੇ। ਸੂਬਿਆਂ ਦੇ ਅਧਿਕਾਰਾਂ ਤੇ ਪੂਰਨ ਤੌਰ ਤੇ ਹਮਲਾ ਹੈਗਾ ਕੇਂਦਰ ਸਰਕਾਰ ਦਾ। ਅਗਲੀ ਗੱਲ ਦੋਸਤੋ ਇਹ ਹੈ ਵੀ ਜਿਹੜਾ ਐਲੋਨ ਮਸਕ ਹੈਗਾ, ਜਿਹੜਾ ਸਪੇਸ ਐਕਸ ਦਾ ਉਹ ਹੈ ਤੇ ਟੈਸਲਾ ਦਾ ਵੀ ਮਾਲਕ ਹੈ, ਉਹਨੇ ਅਮਰੀਕਾ ਦੇ ਵਿੱਚ ਟਰੰਪ ਤੋਂ ਨੂੰ ਜਿਤਾ ਕੇ ਇੱਕ ਕਿਸਮ ਦਾ ਉਹ ਸੁਪਰ ਰਾਸ਼ਟਰਪਤੀ ਬਣਿਆ ਹੋਇਆ ਦੁਨੀਆ ਦਾ ਅੱਜ ਕੱਲ੍ਹ। ਤੇ ਉਹਨੇ ਜਰਮਨੀ ਦੇ ਵਿੱਚ ਵੀ ਜਿਹੜੀ ਉੱਥੋਂ ਦੀ ਫਾਰ ਰੈਸਟ ਰਾਈਟਿਸਟ ਪਾਰਟੀ ਹੈ ਏ ਐਫ ਡੀ, ਉਹਦਾ ਸਮਰਥਨ ਕੀਤਾ। ਉੱਥੋਂ ਦੇ ਜਿਹੜਾ ਜਰਮਨੀ ਦਾ ਚਾਂਸਲਰ ਹੈ, ਉਹਨੇ ਉਹਦਾ ਉਹਦੀ ਨਿੰਦਿਆ ਕੀਤੀ ਸੀ। ਕੱਲ੍ਹ ਯੂਰਪ ਦੇ ਬਹੁਤ ਸਾਰੇ ਮੁਲਕਾਂ ਨੇ, ਫਰਾਂਸ ਦੇ ਜਿਹੜੇ ਹੈਗੇ ਹੈ ਉਹ ਆਪਣਾ ਮੈਕਰੋਨ, ਉਹਨਾਂ ਨੇ ਵੀ, ਬਰਤਾਨੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਕੀਰ ਸਟਾਰਮਰ, ਉਹਨਾਂ ਨੇ ਵੀ, ਤੇ ਇਸੇ ਤਰ੍ਹਾਂ ਨਾਲ ਜਿਹੜਾ ਨਾਰਵੇ ਦੇ ਪ੍ਰਾਈਮ ਮਿਨਿਸਟਰ ਹੈ ਉਹਨਾਂ ਨੇ ਵੀ, ਯੂਰਪ ਦੇ ਲੋਕਾਂ ਨੇ ਇਹ ਜਿਹੜੀ ਸੁਪਰ ਮਾਸਟਰੀ ਕਰ ਰਿਹਾ ਹੈਗਾ ਐਲੋਨ ਮਸਕ, ਇਹਦੀ ਨਿੰਦਿਆ ਕੀਤੀ ਹੈ ਤੇ ਇਹਦੇ ਤੇ ਸਟੈਂਡ ਲੈਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਮਝਦੇ ਹਾਂ ਵੀ ਜਦੋਂ ਕਿਸੇ ਕੋਲ ਜ਼ਿਆਦਾ ਬੇਲੋੜਾ ਪੈਸਾ ਆ ਜਾਂਦਾ ਹੈ, ਫਿਰ ਉਹ ਅੰਨ੍ਹੇਵਾਹ ਤਾਕਤ ਵੀ ਚਾਹੁੰਦਾ ਹੈਗਾ। ਉਹ ਤਾਕਤ ਜਿਹੜੀ ਹੈ ਉਹ ਉਹਦਾ ਇੱਕ ਟਕਰਾਅ ਆਏਗਾ। ਹੁਣ ਭਾਰਤ ਇਹਨੂੰ ਕਿਵੇਂ ਕਰਦਾ? ਕਿਉਂਕਿ ਦੂਜੀ ਮਾੜੀ ਗੱਲ ਇਹ ਹੈ ਵੀ ਉਹ ਜਿੱਥੇ ਵੀ ਹੈਗਾ ਦਾਖਲ ਉਹਦਾ, ਉਹ ਬਹੁਤ ਹੀ ਅੱਤ ਦਰਜੇ ਦੀਆਂ ਸੱਜੇ ਪੱਖੀ ਪਾਰਟੀਆਂ ਨੂੰ ਸਮਰਥਨ ਦੇ ਰਿਹਾ ਹੈ, ਤਾਂ ਕਿ ਲੋਕਾਂ ਦੇ ਅੰਦਰ ਇੱਕ ਕਿਸਮ ਦਾ ਜਿਹੜਾ ਅਫਰਾ ਤਫਰੀ ਤੇ ਇੱਕ ਕਿਸਮ ਦੀ ਜਿਹੜੀ ਜਿਹੜੀ ਆਪਣੇ ਘਰੇਲੂ ਜੰਗ ਵਰਗੇ ਹਾਲਾਤ ਬਣ ਜਾਣ, ਕਿਉਂਕਿ ਲੋਕ ਫਾਰ ਰਾਈਟ ਨੂੰ ਕਦੇ ਬਹੁਤਾ ਚੰਗਾ ਨਹੀਂ ਗਿਣਦੇ ਹੁੰਦੇ। ਭਾਰਤ ਦੇ ਵਿੱਚ ਵੀ ਇਸ ਗੱਲ ਦਾ ਪੂਰਾ ਆਪਣੇ ਇੱਥੇ ਵੀ ਫਾਰ ਰਾਈਟ ਰਾਈਟਿਸਟ ਪਾਰਟੀ ਹੋਈ ਹੈ, ਫਾਰ ਰਾਈਟ ਚਾਹੇ ਨਾ ਵੀ ਕਹੀਏ। ਤੇ ਇਹ ਜਿਹੜੇ ਇਹ ਜਿਹੜੀ ਸੱਜ ਪਛਾਖੜ ਦੀਆਂ ਗੱਲਾਂ ਨੇ, ਜਿਹੜੀਆਂ ਹਨੇਰੇ ਦੀਆਂ ਤਾਕਤਾਂ ਨੇ ਸਾਰੀ ਦੁਨੀਆ ਦੇ ਵਿੱਚ ਉੱਭਰ ਰਹੀਆਂ ਨੇ, ਤੇ ਇਹਨਾਂ ਦਾ ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ, ਤਾਂ ਅੱਡ ਅੱਡ ਦੇਸ਼ਾਂ ਦੀਆਂ ਜਮਹੂਰੀਅਤਾਂ ਵੀ ਤਾਂ ਹੀ ਬਚਣਗੀਆਂ, ਨਹੀਂ ਉਹਨਾਂ ਤੇ ਵੀ ਇਹਨਾਂ ਦੇ ਕਬਜ਼ੇ ਹੋ ਜਾਣੇ ਹੈ। ਅਗਲੀ ਗੱਲ ਦੋਸਤੋ, ਚੰਗੀ ਗੱਲ ਇਹ ਹੈ ਵੀ ਇਸਰੋ, ਜਿਹੜੀ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਹੈ ਸਾਡੇ ਭਾਰਤ ਦੀ, ਉਹਨਾਂ ਨੇ ਇੱਕ P S L V C sixty ਛੱਡਿਆ ਸੀਗਾ ਇੱਕ ਉਹ ਆਪਣਾ ਸੈਟਲਾਈਟ। ਉਹਦੇ ਉੱਤੇ ਉਹ ਲੋਬੀਆ ਦੇ ਬੀਜ ਲੈ ਕੇ ਗਏ ਹੋਏ ਸੀਗੇ। ਉਹ ਤਜਰਬਾ ਕਰ ਰਹੇ ਸੀ ਵੀ ਜਿਹੜਾ ਇਹ ਬੀਜ ਨੇ, ਕੀ ਇਹ ਸਪੇਸ ਦੇ ਵਿੱਚ ਉੱਪਰ ਜਾ ਕੇ ਉੱਗ ਸਕਦੇ ਆ ਕਿ ਨਹੀਂ। ਖੁਸ਼ੀ ਦੀ ਗੱਲ ਇਹ ਹੈ ਕਿ ਚਾਰ ਪੰਜ ਦਿਨ ਪਹਿਲਾਂ ਇਹ ਖਬਰ ਆਈ ਸੀ ਕਿ ਉਹ ਪੁੰਗ ਰਿਹਾ ਹੈ, ਤੇ ਅੱਜ ਜਿਹੜੀ ਖਬਰ ਹੈ, ਅੱਜ ਦੀ ਖਬਰ ਇਹ ਹੈ ਕਿ ਉਹਨੇ ਪੱਤੇ ਕੱਢ ਲਏ। ਸੋ ਜਾਣੀ ਸਪੇਸ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਨੇ ਆ ਸਕਦੀਆਂ ਨੇ। ਇਹ ਖੋਜਾਂ ਹੋ ਰਹੀਆਂ ਨੇ, ਦੇਖਦੇ ਹਾਂ ਇਹਦੇ ਨਾਲ ਗਾਹਾਂ ਕਿੱਧਰ ਨੂੰ ਜਾਂਦੇ ਹਾਂ ਆਪਾਂ। ਇਹਦਾ ਲਾਹਾ ਕੌਣ ਲੈਂਦੇ ਆ, ਕੋਈ ਕਾਰਪੋਰੇਟ ਲੈ ਜਾਂਦੇ ਜਾਂ ਕੌਣ ਹੈ, ਇਹ ਵੀ ਗੱਲਾਂ ਦੇਖਣ ਵਾਲੀਆਂ ਨੇ ਆਉਣ ਵਾਲੇ ਸਮੇਂ 'ਚ।
ਦੋਸਤੋ, ਲਾਸਟ ਅਗਲੀ ਗੱਲ ਜਿਹੜੀ ਹੈ ਵੀ ਸਾਡੇ ਦੇਸ਼ ਦੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਆਲ ਇੰਡੀਆ ਵਾਲਾ, ਉਹਨਾਂ ਨੇ ਰਾਸ਼ਟਰਪਤੀ ਨੂੰ ਲਿਖਿਆ ਸੀਗਾ ਪੱਤਰ ਵੀ ਸਾਨੂੰ ਤੁਸੀਂ ਟਾਈਮ ਦਿਓ, ਡੱਲੇਵਾਲ ਸਾਹਿਬ ਦੀ ਸਿਹਤ ਬੜੀ ਖਰਾਬ ਹੈ ਤੇ ਉਹਨਾਂ ਦੇ ਬਾਰੇ 'ਚ ਕੁਛ ਕਰੋ, ਤੇ ਇਸ ਤਰ੍ਹਾਂ ਦਾ ਉਹਨਾਂ ਨੇ ਟਾਈਮ ਮੰਗਿਆ ਸੀਗਾ। ਤੇ ਕਈ ਦਿਨਾਂ ਦੀ ਵੇਟ ਕਰਨ ਤੋਂ ਬਾਅਦ ਕੱਲ੍ਹ ਰਾਸ਼ਟਰਪਤੀ ਜੀ ਨੇ ਕੋਰੀ ਨਾ ਕਰ ਦਿੱਤੀ, ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈ, ਅਸੀਂ ਤੁਹਾਨੂੰ ਟਾਈਮ ਨਹੀਂ ਦੇ ਸਕਦੇ। ਇਹ ਬੜਾ ਹੀ ਦੁਰਭਾਗਿਆ ਹੈ। ਦੇਸ਼ ਦਾ ਜਿਹੜਾ ਚੁਣੀ ਹੋਈ ਸਰਕਾਰ ਹੈ, ਮੋਦੀ ਜੀ ਕਹਿ ਚੁੱਕੇ ਵੀ ਅਸੀਂ ਤਾਂ ਰਾਸ਼ਟਰ ਕਿੰਨੀ ਵਾਰ ਐਮ ਐਸ ਪੀ ਵਧਾਤੀ, ਇੰਨੀ ਵਾਰ ਵਧਾਤੀ, ਇੰਨੇ ਪਰਸੈਂਟ ਵਧਾਤੀ। ਉਹ ਜਿਹੜੀ ਗੱਲ ਅਸਲ 'ਚ ਹੈ ਵੀ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਕਰਨੀ, ਉਹਦੇ 'ਤੇ ਨਹੀਂ ਆਏ। ਦੇਸ਼ ਦਾ ਜਿਹੜਾ ਖੇਤੀਬਾੜੀ ਮੰਤਰੀ ਹੈ ਸ਼ਿਵਰਾਜ ਸਿੰਘ ਚੌਹਾਨ, ਉਹ ਬਿਆਨ ਦੇ ਚੁੱਕੇ ਹੈ ਕਿ ਵੀ ਅਸੀਂ ਜਿਹੜਾ ਹੈ ਜੋ ਮਾਨਯੋਗ ਸੁਪਰੀਮ ਕੋਰਟ ਕਹੂਗੀ ਅਸੀਂ ਉਹ ਕਰ ਲਾਂਗੇ। ਸੁਪਰੀਮ ਕੋਰਟ ਦੀ ਬਣਾਈ ਹੋਈ ਕਮੇਟੀ ਕੱਲ੍ਹ ਡੱਲੇਵਾਲ ਸਾਹਿਬ ਕੋਲ ਜਾਏ, ਉਹਨਾਂ ਨੇ ਹਾਲ ਚਾਲ ਤਾਂ ਪੁੱਛ ਲਿਆ, ਪਰ ਡੱਲੇਵਾਲ ਸਾਹਿਬ ਦਾ ਮਰਨ ਵਰਤ ਉਸੇ ਤਰ੍ਹਾਂ ਜਾਰੀ ਹੈ ਤੇ ਉਹ ਕਮੇਟੀ ਦੇ ਪੱਲੇ ਵੀ ਹਾਲ ਦੀ ਘੜੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ। ਉਹ ਕਹਿੰਦੇ ਸੀ ਅਸੀਂ ਆਪਣੀ ਰਿਪੋਰਟ ਸੁਪਰੀਮ ਕੋਰਟ ਨੂੰ ਦੇਵਾਂਗੇ, ਤੇ ਨਾ ਨਾ ਕੇਂਦਰ ਸਰਕਾਰ ਕੋਈ ਗੱਲ ਕਰ ਰਹੀ ਹੈ, ਮੁੱਖ ਪ੍ਰਧਾਨ ਮੰਤਰੀ ਜਾਂ ਖੇਤੀਬਾੜੀ ਮੰਤਰੀ, ਤੇ ਨਾ ਸੁਪਰੀਮ ਕੋਰਟ ਕੋਈ ਕਿਸੇ ਬੰਨੇ ਲਾ ਰਹੀ ਹੈ, ਉਹ ਬਲਕਿ ਪੰਜਾਬ ਸਰਕਾਰ ਨੂੰ ਹੀ ਝਟਕਾ ਮਾਰਦੀ ਰਹੀ। ਦੂਜਾ, ਨਾ ਰਾਸ਼ਟਰਪਤੀ ਜੀ ਕਰ ਰਹੀ ਹੈ ਤੇ ਨਾ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ ਹਰਿਆਣੇ ਦੇ ਵਿੱਚੋਂ ਦੀ ਲੰਘਣ ਲਈ। ਸੋ ਅਜਿਹੀ ਅਵਸਥਾ 'ਚ ਲੋਕਾਂ ਕੋਲ ਕਿਹੜੇ ਰਾਹ ਬਚਦੇ ਹੈ? ਸੰਯੁਕਤ ਕਿਸਾਨ ਮੋਰਚੇ ਨੇ ਦੁਬਾਰਾ ਫਿਰ ਚਿੱਠੀ ਲਿਖੀ ਹੈ, ਰਾਸ਼ਟਰਪਤੀ ਨੂੰ ਕਿਹਾ ਵੀ ਇਹ ਬਹੁਤ ਜ਼ਰੂਰੀ ਹੈ ਤੇ ਇਹ ਤੁਹਾਨੂੰ ਇਹ ਦੇਸ਼ ਲਈ ਬੜੀ ਘਾਤਕ ਗੱਲ ਹੈ ਤੇ ਇਹਦੇ ਸਿੱਟੇ ਵੀ ਮਾੜੇ ਨਿਕਲ ਸਕਦੇ ਹੈ। ਦੂਜੇ ਬੰਨੇ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਜੋਗਿੰਦਰ ਯਾਦਵ, ਇੱਕ ਇੱਕ ਲੜਕੀ ਹੈਗੀ ਹੈ ਸਾਊਥ ਤੋਂ ਸਾਡੀ, ਉਹ ਤੇ ਇੱਕ ਹੋਰ, ਇਹਨਾਂ ਤਿੰਨਾਂ ਨੇ ਇੱਕ ਲੇਖ ਲਿਖਿਆ ਵੀ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੇਣੀ ਬਿਲਕੁਲ ਹੀ ਸੰਭਵ ਹੈ, ਇਹਦੇ 'ਤੇ ਜਿਹੜੇ ਬਹਾਨੇਬਾਜ਼ੀ ਪੜ੍ਹੀ ਜਾ ਰਹੀ ਹੈ ਬਿਲਕੁਲ ਗਲਤ ਹੈ। ਉਹ ਲੇਖ ਵੀ ਪੜ੍ਹਨ ਵਾਲਾ ਹੈ, ਪਰ ਗੱਲ ਤਾਂ ਇਹ ਹੈ ਵੀ ਡੁੱਬੀ ਤਾਂ ਜੇ ਸਾਹ ਨਾ ਆਇਆ, ਜੇ ਨੀਤ ਹੋਵੇ ਤਾਂ ਤਾਂ ਕਰਨਗੇ, ਜੇ ਨੀਤ ਨਾ ਹੋਵੇ ਤਾਂ ਬਥੇਰੇ ਬਹਾਨੇ ਹੈ, ਇਹ ਬਹਾਨੇ ਹੈ। ਅਸੀਂ ਸਮਝਦੇ ਹਾਂ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਛ ਹੁੰਦਾ ਤਾਂ ਉਹਦੇ ਲਈ ਜਿੱਥੇ ਭਾਰਤ ਸਰਕਾਰ, ਮੁੱਖ ਮੰਤ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦੂਜੀ ਸਰਕਾਰ ਜ਼ਿੰਮੇਵਾਰ ਹੋਊਗੀ, ਉੱਥੇ ਰਾਸ਼ਟਰਪਤੀ ਜੀ ਵੀ ਜ਼ਿੰਮੇਵਾਰ ਹੋਣਗੇ। ਉਹਨਾਂ ਨੂੰ ਇਹਦੇ 'ਤੇ ਸੋਚਣਾ ਚਾਹੀਦਾ ਤੇ ਉਹਦੇ 'ਤੇ ਕੋਈ ਐਕਸ਼ਨ ਕਰਨਾ ਚਾਹੀਦਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਤਾਮਿਲਨਾਡੂ ਦੇ ਗਵਰਨਰ ਦੀ ਹੈ। ਤਾਮਿਲਨਾਡੂ ਦਾ ਜਿਹੜਾ ਗਵਰਨਰ ਹੈ ਸੀ ਟੀ ਰਵੀ, ਉਹ ਉਹਨੇ ਕੱਲ੍ਹ ਉੱਥੇ ਅਸੈਂਬਲੀ ਦਾ ਸੈਸ਼ਨ ਸ਼ੁਰੂ ਹੋਣਾ ਸੀ, ਜਿਹੜਾ ਸੰਵਿਧਾਨ ਦੀ ਦੀਆਂ ਧਾਰਾਵਾਂ ਨੇ ਜਿਹੜੀਆਂ ਉਹਦੇ ਵਿੱਚ ਜਿਹੜਾ ਹੈ ਉਹਦੇ ਮੁਤਾਬਕ ਉਸ ਨੇ ਕੱਲ੍ਹ ਉੱਥੋਂ ਦੀ ਅਸੈਂਬਲੀ ਦੇ ਵਿੱਚ ਜਿਹੜਾ ਐਡਰੈਸ ਸਰਕਾਰ ਲਿਖ ਕੇ ਦਿੰਦੀ ਹੈ, ਉਹ ਪੜ੍ਹਨਾ ਸੀ। ਆਮ ਤੌਰ 'ਤੇ ਜਿਹੜੀ ਸੂਬੇ ਦੀ ਸਰਕਾਰ ਹੈ, ਉਹ ਆਪਣੇ ਆਪਣੀਆਂ ਪ੍ਰਾਪਤੀਆਂ ਦੱਸਦੀ ਹੈ, ਆਪਣਾ ਗੁਣਗਾਨ ਕਰਦੀ ਹੈ, ਆਪਣੇ ਵਿਰੋਧੀਆਂ 'ਤੇ ਹਮਲੇ ਕਰਦੀ ਹੈ। ਕਿਉਂਕਿ ਉਹ ਕੇਂਦਰ ਸਰਕਾਰ ਦਾ ਨੁਮਾਇੰਦਾ ਹੈ, ਉਹਨੂੰ ਲੱਗਦਾ ਇਹ ਹੈ ਵੀ ਮੈਂ ਉਹ ਕਾਹਨੂੰ ਪੜ੍ਹੂੰਗਾ। ਉਸ ਲਈ ਉਹਨੇ ਇੱਕ ਬਹਾਨਾ ਬਣਾ ਲਿਆ ਵੀ ਉੱਥੇ ਜਦੋਂ ਸ਼ੁਰੂ ਹੁੰਦਾ ਹੈ ਸੈਸ਼ਨ, ਤਾਂ ਉੱਥੇ ਉੱਨੀ ਸੌ ਇਕਾਨਵੇਂ ਤੋਂ ਰਵਾਇਤ ਬਣੀ ਹੋਈ ਹੈ ਵੀ ਉਹਨਾਂ ਦਾ ਇੱਕ ਤਾਮਿਲਨਾਡੂ ਦਾ ਆਪਣਾ ਗਾਣਾ ਹੈਗਾ, ਇੱਕ ਆਪਣਾ Song ਹੈ, ਉਹ ਗਾਇਆ ਜਾਂਦਾ। ਉਦੋਂ ਬਾਅਦ ਜਿਹੜਾ ਗਵਰਨਰ ਹੈ, ਉਹ ਆਪਣਾ ਭਾਸ਼ਣ ਪੜ੍ਹਦਾ। ਜਦੋਂ ਗਵਰਨਰ ਦਾ ਭਾਸ਼ਣ ਖਤਮ ਹੋ ਜਾਂਦਾ ਤਾਂ ਉਦੋਂ ਬਾਅਦ ਜਿਹੜਾ ਨੈਸ਼ਨਲ ਐਂਥਮ ਹੈ, ਸਾਡਾ ਰਾਸ਼ਟਰੀ ਗਾਣ, ਉਹ ਵੱਜਦਾ ਹੈਗਾ ਜਨ ਗਣ ਮਨ। ਇਹ ਉੱਥੋਂ ਦੀ ਰਵਾਇਤ ਹੈ ਉੱਨੀ ਸੌ ਇਕਾਨਵੇਂ ਤੋਂ, ਜੁਲਾਈ ਉੱਨੀ ਸੌ ਇਕਾਨਵੇਂ ਤੋਂ ਇਹ ਸ਼ੁਰੂ ਹੋਈ ਹੋਈ ਹੈ। ਉਹ ਰਵੀ ਸਾਹਿਬ ਨੂੰ ਵੀ ਇਹ ਪਤਾ ਹੈ। ਉਹ ਉਹਨੇ ਜਾ ਕੇ ਕਿਹਾ ਵੀ ਪਹਿਲਾਂ ਜੀ ਰਾਸ਼ਟਰੀ ਗਾਣ ਵਜਾਓ ਮੇਰੇ ਆਉਣ ਤੋਂ ਪਹਿਲਾਂ। ਉਹ ਕਹਿੰਦੇ ਵੀ ਇਹ ਇਹ ਨਹੀਂ, ਤੇ ਤੁਸੀਂ ਆਹ ਆਹ ਭਾਸ਼ਣ ਪੜ੍ਹ ਲਓ, ਉਦੋਂ ਬਾਅਦ ਕਰ ਦਿਆਂਗੇ। ਕਹਿੰਦਾ ਨਹੀਂ, ਆਹ ਇਕੱਲਾ ਤਾਮਿਲਨਾਡੂ ਦਾ ਗੀਤ ਪੜ੍ਹੀ ਜਾਂਦੇ ਹੋ। ਉਹ ਉੱਥੋਂ ਵਾਪਸ ਆ ਗਿਆ ਬਿਨਾਂ ਪੜ੍ਹੇ, ਹਾਲਾਂਕਿ ਕੰਸਟੀਟਿਊਸ਼ਨ ਮੁਤਾਬਕ ਉਹਦੀ ਡਿਊਟੀ ਹੈ, ਤੇ ਬਿਆਨ ਦੇ ਦਿੱਤਾ ਵੀ ਉਹਨਾਂ ਨੇ ਰਾਸ਼ਟਰੀ ਗਾਣ ਦੀ ਬੇਇੱਜ਼ਤੀ ਕੀਤੀ ਹੈ, ਭਾਰਤੀ ਸੰਵਿਧਾਨ ਦੀ ਬੇਇੱਜ਼ਤੀ ਕੀਤੀ ਹੈ, ਉਲਟਾ ਇਹ ਵੀ ਕਹਿ ਰਿਹਾ। ਹਾਲਾਂਕਿ ਸੰਵਿਧਾਨ ਮੁਤਾਬਕ ਉਹਨੇ ਆਪਣੀ ਡਿਊਟੀ ਨਹੀਂ ਕੀਤੀ ਗਵਰਨਰ ਵਾਲੀ। ਅੱਜ ਡੀਐਮਕੇ ਨੇ ਉਹਦੇ ਵਿਰੁੱਧ ਉੱਥੇ ਮੁਜ਼ਾਹਰੇ ਵੀ ਕਰਨੇ ਹੈ। ਤੇ ਇਸ ਕਿਸਮ ਦੇ ਜਿਹੜੇ ਪੰਗੇ ਪਾਊ ਗਵਰਨਰ ਨੇ ਕੇਂਦਰ ਸਰਕਾਰ ਨੇ ਲਾਏ ਹੋਏ ਹੈ। ਇੱਕ ਆ ਹੁਣੇ ਜੇ ਮਨੀਪੁਰ ਭੇਜਿਆ ਗਵਰਨਰ, ਉਹ ਮਨੀਪੁਰ ਜਾ ਕੇ ਉਹਨੇ ਪਹਿਲੀ ਮੀਟਿੰਗ ਕੀਤੀ ਜਿਹਦੇ 'ਚ ਮੁੱਖ ਮੰਤਰੀ ਨਹੀਂ ਸ਼ਾਮਲ ਹੋਇਆ। ਉਸ ਨੇ ਮੀਟਿੰਗ ਕਰਦਿਆਂ ਹੋਇਆਂ ਕਿਹਾ ਵੀ ਇਹਦਾ ਹੱਲ ਆਪਣਾ ਤਾਂ ਹੋਊ ਮਨੀਪੁਰ ਦਾ, ਜੇ ਇੱਥੇ ਲੋਕਾਂ ਤੇ ਐਨ ਐਸ ਏ ਲਾਇਆ ਜਾਵੇ, ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਜਾਵੇ। ਕਿਆ ਬਾਤ ਹੈ! ਇਹ ਸਮੱਸਿਆ ਉੱਥੇ ਆ ਹੈ ਵੀ ਐਨ ਐਸ ਏ ਨਹੀਂ ਲੱਗਿਆ ਤਾਂ ਕਰਕੇ ਉੱਥੇ ਤਾਂ ਫੌਜ ਚੜ੍ਹੀ ਹੋਈ ਹੈ। ਉੱਥੇ ਤਾਂ ਏ ਐਫ ਐਸ ਪੀ ਲਈ A F S P A ਲੱਗਿਆ ਹੋਇਆ ਵੀ ਫੌਜ ਕੋਲ ਕਾਨੂੰਨ ਅਧਿਕਾਰ ਨੇਗੇ ਫੜਨ ਦੇ ਤੇ ਉਹ ਕਰਨ ਦੇ। ਤੇ ਇਹ ਇੱਕ ਉੱਥੇ ਤਾਂ ਲੋਕਾਂ ਨੂੰ, ਭਾਈਚਾਰੇ ਨੂੰ ਨੇੜੇ ਲਿਆਉਣ ਦਾ ਗੱਲ ਹੈ, ਉਹ ਤਾਂ ਫਾਰਮੂਲਾ ਦੱਸਿਆ ਨਹੀਂ, ਆ ਕਿਹੜਾ ਫਾਰਮੂਲਾ ਦੱਸ ਰਹੇ। ਸੋ ਅਜਿਹੇ ਗਵਰਨਰ ਜੇ ਸੂਬਿਆਂ 'ਚ ਹੋਣਗੇ, ਉੱਥੇ ਅਮਨ ਸ਼ਾਂਤੀ ਨਹੀਂ ਹੋਣੀ, ਤੇ ਜੇ ਸੂਬਿਆਂ ਦੇ ਵਿੱਚ ਅਜਿਹੇ ਗਵਰਨਰ ਹੋਣਗੇ ਤੇ ਉਹਨਾਂ ਨੂੰ ਵਾਈਸ ਚਾਂਸਲਰ ਲਾਉਣ ਦਾ ਅਧਿਕਾਰ ਹੋਊਗਾ, ਤਾਂ ਭਾ ਦੇਸ਼ ਦੀ ਆਰ ਜਿਹੜੀ ਸਿੱਖਿਆ ਪਹਿਲੇ ਉਹਦਾ ਬਹੁਤ ਭੱਠਾ ਬੈਠਿਆ ਹੋਇਆ, ਹੋਰ ਵੀ ਭੱਠਾ ਗੁੱਲ ਹੋ ਜਾਊਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।